Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਜੀ ਨੂੰ ਜਿਨ੍ਹਾਂ ਨੂੰ ਤੁਸੀਂ ਦੇਖਦੇ ਹੋ ਆਈਸੀਯੂ ਦੇ ਵਿੱਚ ਬੈੱਡ ਦੇ ਉੱਤੇ ਪਿਆ, ਇਸ ਟਾਈਮ ਬਹੁਤ ਹੀ ਜ਼ਿਆਦਾ ਸੀਰੀਅਸ ਨੇ ਜੀ। ਬਾਪੂ ਮਲਕੀਤ ਸਿੰਘ ਜੀ, ਸਨ of Hazara Singh ji. ਬਾਪੂ ਜੀ ਸਾਨੂੰ ਇੱਕ ਜਨਵਰੀ ਵੀਹ ਸੌ ਚੌਵੀ ਨੂੰ ਨਵੇਂ ਸਾਲ ਵਾਲੇ ਦਿਨ ਮਿਲੇ। ਦੋ ਤਰੀਕ ਨੂੰ ਕੈਂਪ ਸੀ, ਕੈਂਪ ਦੇ ਵਿੱਚ ਆਏ ਸੀ ਦਵਾਈ ਲੈਣ, ਪਰ ਬਾਪੂ ਜੀ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਮੈਂਬਰ ਨਾਲ ਨਹੀਂ ਆਇਆ। ਬਾਪੂ ਜੀ ਨੂੰ ਪੁੱਛਣ ਤੇ ਪਤਾ ਲੱਗਿਆ ਵੀ ਬੇਟਾ ਵਿਆਹਿਆ ਹੋਇਆ, ਬੇਟੀ ਆ, ਪਰ ਬੱਚੇ ਸਾਂਭਦੇ ਨਹੀਂ ਮੈਨੂੰ। ਬਾਪੂ ਜੀ ਨੂੰ ਟੀਬੀ ਦੀ ਬਿਮਾਰੀ ਆ, ਛਾਤੀ ਦੇ ਵਿੱਚ ਰੇਸ਼ਾ ਬਹੁਤ ਜ਼ਿਆਦਾ ਭਰਿਆ ਹੋਇਆ ਸੀ, ਦਿਮਾਗੀ ਤੌਰ ਤੇ ਵੀ ਬਾਪੂ ਠੀਕ ਨਹੀਂ ਸੀਗੇ। ਤੇ ਅਸੀਂ ਬਾਪੂ ਜੀ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਇੱਥੇ ਦਾਖਲ ਕਰ ਲਿਆ। ਬਾਪੂ ਜੀ ਦਾ ਇਲਾਜ ਸ਼ੁਰੂ ਹੋ ਗਿਆ ਤੇ ਪਰ ਬਾਪੂ ਜੀ ਦਾ ਡਾਕਟਰਾਂ ਨੇ ਜਦੋਂ ਚੈੱਕਅਪ ਕੀਤਾ, ਲੰਗਸ ਆ ਜਿਹੜਾ ਬਾਪੂ ਦੇ ਫੇਫੜੇ ਆ, ਉਹ ਬਿਲਕੁਲ ਟੀਬੀ ਬਹੁਤ ਪੁਰਾਣੀ ਬਿਮਾਰੀ ਸੀ, ਗਲੇ ਪਏ ਅੰਦਰੋਂ, ਤੇ ਜਿਹਦੇ ਕਰਕੇ ਹੁਣ ਬਾਪੂ ਜੀ ਆਈਸੀਯੂ ਦੇ ਵਿੱਚ ਦੀਪਕ ਹਸਪਤਾਲ 'ਚ ਦਾਖਲ ਨੇ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਬਾਪੂ ਜੀ ਦਾ ਆਪਾਂ ਨੂੰ ਘਰ ਪਰਿਵਾਰ ਪਤਾ ਲੱਗ ਸਕੇ। ਬਾਪੂ ਜੀ ਨੇ ਆਪਣਾ ਐਡਰੈਸ ਪਿੰਡ ਭੰਡਾਲ ਦੱਸਿਆ ਸੀ, ਜ਼ਿਲ੍ਹਾ ਜਲੰਧਰ ਦੱਸਿਆ ਸੀ। ਆਪਣਾ ਨਾਮ ਮਲਕੀਤ ਸਿੰਘ ਸਨ of Hazara Singh ਦੱਸਿਆ ਸੀ। ਅਸੀਂ ਵੀ ਆਪਣੇ ਤ- ਤੌਰ ਤੇ ਪਤਾ ਕਰ ਰਹੇ ਹਾਂ ਭੰਡਾਲ ਪਿੰਡ ਵੱਲ, ਪਰ ਜੇ ਕੋਈ ਵੀਰ ਸਾਡੀ ਜਾਂ ਕੋਈ ਭੈਣ ਵੀਡੀਓ ਨੂੰ ਦੇਖਦੇ ਆ, ਤੁਸੀਂ ਬਾਪੂ ਜੀ ਨੂੰ ਜਾਣਦੇ ਹੋ, ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰੋ। ਆ ਨੰਬਰ ਦਿੱਤੇ ਹੋਏ ਸਕਰੀਨ ਦੇ ਉੱਪਰ। ਜਿਹੜਾ ਬਾਪੂ ਜੀ ਕੋਲੋਂ ਆਧਾਰ ਕਾਰਡ ਮਿਲਿਆ ਸੀਗਾ, ਉਹਦੇ ਉੱਤੇ ਜਿਹੜਾ ਐਡਰੈਸ ਸੀਗਾ ਸਿਰਸਾ ਲਿਖਿਆ ਸੀ, ਹਰਿਆਣਾ, ਵਾਰਡ ਨੰਬਰ ਇੱਕ, ਸਿਕੰਦਰਪੁਰਾ ਤਿਹੱਤਰ। ਇਹ ਬਾਪੂ ਜੀ ਨੇ ਆਧਾਰ ਕਾਰਡ ਜਿਹੜਾ ਦਿੱਤਾ ਸੀ, ਉਹਦੇ ਉੱਤੇ ਐਡਰੈਸ ਲਿਖਿਆ ਹੋਇਆ ਹਰਿਆਣੇ ਦਾ। ਤੇ ਬਾਪੂ ਜੀ ਇਸ ਟਾਈਮ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਦੀਪਕ ਹਸਪਤਾਲ ਵਿੱਚ। ਜੇ ਬਾਪੂ ਜੀ ਨੂੰ ਕੋਈ ਪਹਿਚਾਣਦਾ, ਜਾਣਦਾ, ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਮਲਕੀਤ।
ਉਹ ਕਿੱਥੋਂ ਆਏ ਹੋ?
ਮੈਂ ਪਡਾਲਾਂ ਤੋਂ ਆਇਆ ਜੀ, ਜ਼ਿਲ੍ਹਾ ਜਲੰਧਰ।
ਜ਼ਿਲ੍ਹਾ ਜੀ?
ਇੱਥੇ ਮੈਂ ਸੁਣਿਆ ਸੀਗਾ ਵੀ ਬੇਸਹਾਰਾ ਰਹਿੰਦੇ ਆ। ਇਸ ਟਾਈਮ ਮੇਰਾ ਕੋਈ ਨਹੀਂ ਹੈਗਾ, ਘਰ ਵੀ ਹੈ ਨਹੀਂ ਗਾ। ਮੈਂ ਇੱਕ ਟਾਈਮ ਇਹੋ ਜਿਹਾ ਸੀਗਾ, ਪੈਸਾ ਵੀ ਤਿਆਗ ਦਿੱਤਾ ਸੀ, ਘਰ ਵੀ ਤਿਆਗ ਦਿੱਤਾ ਸੀ। ਫਿਰ ਮੇਰੇ ਜ- ਜਿਹਨੂੰ ਮੈਂ ਕਿਹਾ ਵੀ ਇਹਦਾ ਵੀ ਦਿਲ ਦਿਲ ਕਰਦਾ ਘਰ ਲੈ ਲਓ, ਉਹ ਛੇ ਲੱਖ ਦਾ ਵੇਚ ਕੇ ਚਲਾ ਵੀ ਗਿਆ। ਮਤਲਬ ਮੈਂ ਤਾਂ ਮੋਹ ਨਹੀਂ ਰੱਖਿਆ ਕਿਸੇ ਚੀਜ਼ ਵਿੱਚ ਵੀ, ਅਤੇ ਮੈਂ ਇਸ ਟਾਈਮ ਜਾਣੀ ਹੋ ਗਿਆ ਇਕੱਲਾ ਹੀ।